ਸਿੱਧੇ ਐਂਗਲ ਨੇ ਵੀ ਜੰਗ ਵੀ ਨਾ ਲੱਗੇ। ਹੈਗਾ ਜਿਵੇਂ ਵੱਟ ਤੇ ਇੱਕ ਟਾਇਰ ਪਹਿਲਾਂ ਚੜਦਾ, ਇੱਕ ਮਗਰੋਂ, ਦੇਖੋ ਵੀਰ।
ਅੱਜ ਆਪਾਂ ਪਹੁੰਚੇ ਹਾਂ ਮਲੋਟ ਸ਼ਹਿਰ ਆ। ਜਦੋਂ ਵੀ ਮਸ਼ੀਨਰੀ ਦੇ ਵਿੱਚ, ਕੰਬਾਈਨ ਦੇ ਮਾਮਲੇ ਦੇ ਵਿੱਚ ਜਦੋਂ ਵੀ ਨਾਂ ਆਉਂਦਾ ਤੇ ਸਾਰੇ ਪੰਜਾਬ ਦਾ ਤੇ ਅਦਰ ਸਟੇਟਾਂ ਦਾ ਜਿਹੜੇ ਵੀ ਐਗਰੀਕਲਚਰ ਨਾਲ ਸੰਬੰਧਿਤ ਕਿਸਾਨ ਹੈਗੇ ਆ, ਉਹ ਸਾਰੇ ਨਾ ਆਪਣੇ ਨਾਭੇ ਦਾ ਨਾਂ ਜ਼ਰੂਰ ਹਰ ਇੱਕ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਜਿਹੜੀ ਵੀ ਆਪਣੀ ਕੰਬਾਈਨ ਮਿਲਣੀ ਆ, ਨਾਭੇ ਮਿਲਣੀ ਆ। ਤੇ ਨਾਭੇ ਦੇ ਵਿੱਚ ਜਦੋਂ ਜਾਂਦੇ ਆ ਤੇ ਆਪਾਂ ਨੂੰ ਇੱਕ Nrain ਜ਼ਰੂਰ ਮਿਲਦੀ ਆ। ਤੇ Nrain ਜਿਹੜੀ ਪਿਛਲੇ ਕਈ ਸਾਲਾਂ ਤੋਂ ਤਕਰੀਬਨ ਤਕਰੀਬਨ 1988 ਤੋਂ ਲੈ ਕੇ ਪਹਿਲੇ ਨੰਬਰ ਤੇ ਆਉਂਦਾ। ਤੇ Nrain ਨੇ ਕਹਿੰਦੇ ਵੀ ਅੱਜ ਕੱਲ੍ਹ ਜਮਾਂ ਦੁੱਖ ਤੋੜਤੇ। ਕਹਿੰਦੇ ਵੀ ਜਿੱਥੇ ਕਿਤੇ ਆਪਾਂ ਨੂੰ ਕਹਿੰਦੇ ਕਿਤੇ 20 20 22 22 ਦਿਨ ਲੱਗ ਜਾਂਦੇ ਸੀ ਆਪਾਂ ਨੂੰ ਰਿਪੇਅਰ ਕਰਨ ਦੇ, ਤੇ ਇਹ ਅੱਧਾ ਸਮੇਂ ਦੀ ਬਚਤ ਕਰਤੀ ਇਹਨਾਂ ਨੇ। ਤੇ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ ਵੀ ਕੀ ਕੀ ਇਹਨਾਂ ਨੇ ਨਵਾਂ ਕੀਤਾ, ਕਿਹੜਾ ਮਾਡਲ ਆ ਤੇ ਕੀ ਕੀ ਇਹਦੇ ਵਿੱਚ ਚੇਂਜ ਕੀਤਾ ਹੈਗਾ, ਤੇ ਸਾਰੀ ਗੱਲਬਾਤ ਲੈਣੇ, ਕਿੰਨਾ ਕਟਰ ਕਰਤਾ ਹੈਗਾ, ਸਾਰੀ ਜਾਣਕਾਰੀ, ਕਿਹੜਾ ਇੰਜਨ ਆ ਬਾਈ ਦੇ ਵਿੱਚ, ਕਿੰਨੀਆਂ ਸਪੀਡਾਂ ਇਹਦੀਆਂ, ਸਾਰੀ ਜਾਣਕਾਰੀ ਬਾਈ ਤੋਂ ਲੈਣਾ। ਔਗਰ ਤੋਂ ਲੈ ਕੇ ਹਰ ਇੱਕ ਚੀਜ਼ ਦੀ, ਟਾਇਰਾਂ ਤੱਕ ਦੀ ਜਾਣਕਾਰੀ ਬਾਈ ਦੇ ਉੱਤੋਂ ਲਵਾਂਗੇ ਆਪਾਂ।
ਚੇਂਜ ਤਾਂ ਆਪਾਂ ਜੋ ਹੋਣ ਵਾਲਾ ਸੀ ਬਹੁਤ ਸਮੇਂ ਤੋਂ ਕੀਤਾ ਹੋਇਆ। ਜਿਹੜੇ ਆਪਣੀ ਕੰਬਾਈਨ ਚਲਾਉਣ ਵਾਲੇ ਉਹ ਤੁਹਾਨੂੰ ਦੱਸ ਦੇਣਗੇ। ਆਓ ਆਪਾਂ ਨਿਗਾਹ ਮਾਰ ਲੈਂਦੇ ਹਾਂ ਵੀਰ।
ਹਾਂਜੀ,
ਹਾਂਜੀ ਜੀ।
ਪਹਿਲਾਂ ਤਾਂ ਬੈਲਟਾਂ ਨੂੰ ਸੇਫਟੀ ਦਿੱਤੀ ਹੈ ਨਾ, ਇਹ ਬਹੁਤ ਵਧੀਆ ਕੰਮ ਕੀਤਾ ਹੈਗਾ।
ਹਾਂ ਜੀ ਵੀਰਾ ਜੀ, ਜੀ
ਵੈਸੇ ਹੋਰ ਵੀ ਕੰਪਨੀਆਂ ਕੀਤੀ, ਇਹਨਾਂ ਨੇ ਥੋੜ੍ਹਾ ਜਿਹਾ ਵੱਖਰੇ ਢੰਗ ਨਾਲ ਹੀ ਕੀਤੀ ਹੈਗੀ ਆ।
ਜੀ
ਇਹ ਫਾਈਬਰ ਦੇ ਵਿੱਚ ਹੈ ਜੀ?
ਜੀ।
ਠੀਕ ਹੈ ਜੀ, ਬਹੁਤ ਵਧੀਆ ਕੰਮ ਕੀਤਾ।
ਹਾਂ, ਫੀਡਰ ਵੀਰ ਜੀ ਲੰਮਾ ਹੋ ਗਿਆ, ਦੇਖੋ ਕਟਰ ਪੂਰਾ ਨੀਚੇ ਪਿਆ।
ਠੀਕ ਹੈ।
ਨੀਚੇ ਹੀ ਇਹਨੂੰ ਇੱਥੇ ਹੀ ਲਾ ਕੇ ਇੱਥੇ ਹੀ ਚੱਕ ਲਓ, ਜੇ ਟਰਾਲੇ ਦੀ ਲੋੜ ਵੀ ਨਹੀਂ, ਜੇ ਕਿਤੇ ਲਾਉਣਾ ਪੈ ਜਾਂਦਾ। ਜੇ ਲੋਡਿੰਗ ਨੀਚੇ ਹੀ ਕਰ ਸਕਦੇ।
ਮੇਨ ਗੱਲ ਇਹ ਹੈ ਵੀ ਤੁਸੀਂ ਧਰਤੀ ਦੇ ਤੋਂ ਕਟਰ ਚੱਕਣਾ ਹੈਗਾ, ਕਿਤੇ ਉਹ ਗੱਲ ਨਹੀਂ ਵੀ ਜਿਵੇਂ ਪਹਿਲਾਂ ਆਪਾਂ ਰੇੜਾ ਲਾਉਂਦੇ ਸੀਗੇ, ਆਪਾਂ ਕਹਿੰਦੇ ਸੀ ਰੇੜਾ ਇੱਧਰ ਲੈ ਗਏ ਉੱਧਰ ਲੈ ਗਏ, ਉਹ ਗੱਲ ਹੈ ਨਹੀਂ ਗੀ ਇਹਦੇ ਵਿੱਚ।
ਹਾਂਜੀ, ਹਾਂ ਉਰੇ ਵੀ ਲਾ।
ਜ਼ਮੀਨ ਤੋਂ ਕਟਰ ਪਾਓ ਤੁਸੀਂ, 1 ਮਿੰਟ ਦੇ ਵਿੱਚ ਕਟਰ ਪੈ ਜਾਂਦਾ ਹੈਗਾ। ਤੇ ਇਹ ਬਹੁਤ ਵਧੀਆ ਖਾਸੀਅਤ ਕੀਤੀ ਇਹਨਾਂ ਨੇ Nrain ਦੇ ਵਿੱਚ।
ਹਾਂ, ਅੱਜ ਇੱਕ ਦੇਖੋ ਵੀਰ ਕਿੰਨੇ ਹੈਵੀ ਆ।
ਹਾਂਜੀ,
ਤੇ ਨੀਚੇ ਮਾਰੋ ਵੀਰੇ ਨਿਗਾਹ।
ਠੀਕ ਹੈ ਜੀ,
ਐਨ ਜੰਗ ਲੱਗਣ ਤੋਂ ਹੀ ਬਚਾਉਂਦੇ ਆ, ਕੋਈ ਫਾਲਤੂ ਚੈਨਲ ਨਹੀਂ ਹੈਗੇ, ਸਿੱਧੇ ਐਂਗਲ ਨੇ ਵੀ ਜੰਗ ਵੀ ਨਾ ਲੱਗੇ।
ਠੀਕ ਹੈ ਜੀ,
ਮਤਲਬ ਚੈਨਲਾਂ ਦੇ ਵਿੱਚ ਜਿਹੜਾ ਚਾਦਰ ਮੁੜੀ ਹੁੰਦੀ ਆ, ਜੰਗ ਫੜ ਕੇ ਜਲਦੀ ਗਲ ਜਾਂਦਾ।
ਹਾਂਜੀ, ਠੀਕ ਹੈ ਜੀ,
ਜਿਵੇਂ ਪੌੜੀ ਚੈੱਕ ਕਰੋ ਵੀਰੇ, ਫੋਲਡਿੰਗ
ਠੀਕ ਹੈ ਜੀ, ਫੋਲਡਿੰਗ ਪੌੜੀ ਹੈ।
ਫੋਲਡਿੰਗ ਪੌੜੀ ਆ। ਜੇ ਅੱਗੇ ਪਿੱਛੇ ਕਰਨੀ ਆ ਨਾ ਕੱਲ ਨੂੰ ਵੀ ਟਾਇਰ ਨਾਲ ਲੱਗਦੇ ਆ ਕੁਛ ਆ, ਉਰੇ ਵੀ ਨਟ ਦਿੱਤੇ ਹੋਏ ਆ, ਇਹ ਚੂੜੀ ਵਧਾ ਘਟਾ ਕੇ ਵਧਾ ਵੀ ਸਕਦਾ ਬੰਦਾ ਉਹਨੂੰ।
ਠੀਕ ਹੈ ਜੀ। ਆ ਯਾਨੀ ਕਿ ਚੂੜੀ ਵੱਧ ਘੱਟ ਜਾਂਦੀ ਹੈਗੀ ਇਹਦੀ।
ਹਾਂ, ਚੂੜੀ ਵੱਧ ਘਟ ਜਾਂਦੀ ਆ। ਇਹ ਈਜ਼ੀ ਟੂ ਆਪਰੇਟ।
ਠੀਕ ਹੈ। ਤੇ ਪੁਲੀ ਦੇ ਵਿੱਚ ਕੀ ਚੇਂਜ ਕੀਤਾ ਜੀ?
ਜਿਵੇਂ ਵੀਰੇ ਆ ਦੇਖੋ ਵੀਰ, ਜਿਵੇਂ ਆ ਗੇਅਰ ਪੂਲੀ ਕੱਢਣੀ ਆ, ਇਹਦਾ ਮੰਨ ਲਓ ਵੀ ਕੋਈ ਟਾਇਰ ਨਹੀਂ ਖੋਲਣਾ, ਕੁਛ ਨਹੀਂ ਖੋਲਣਾ, ਇਹਨੇ ਐਵੇਂ ਹੀ ਨਿਕਲ ਆਉਣਾ।
ਹਾਂਜੀ,
ਨਟ ਖੋਲੋ, ਬਾਹਰ ਕੱਢ ਲਓ, ਸਪੇਸ ਬਹੁਤ ਹੈ।
ਸਪੇਸ ਬਹੁਤ ਹੈਗੀ ਇਹਦੇ ਵਿੱਚ ਬਾਕੀ ਟਾਇਰ। ਹਾਂਜੀ, ਠੀਕ ਹੈ ਜੀ। ਅੱਗੇ।
ਗਰਾਰੀਆਂ ਟੈਂਪਰ ਹੋ ਗਈਆਂ ਵੀਰੇ ਸਾਰੀਆਂ।
ਠੀਕ ਹੈ ਜੀ,
ਤੇ ਆ ਉੱਪਰ ਦੇਖੋ ਵੀਰ, ਆ ਫਲੈਟ ਆਈਡਲ ਵੀਰੇ ਦੇਖੋ ਕਿੰਨਾ ਮਜ਼ਬੂਤ ਹੈ ਗੋਡਾ, ਉਧਰ ਦਾਣੇ ਵਾਲਾ ਆਈਡਲ ਆ।
ਠੀਕ ਹੈ ਜੀ, ਬਹੁਤ ਮਜ਼ਬੂਤ। ਠੀਕ ਹੈ ਜੀ।
ਪੈਰ ਵੀਰੇ ਸਾਰੇ ਇੰਜਨ ਦੇ ਫੋਲਡਿੰਗ, ਪੰਪ ਦੋ, ਹਾਂ ਪੰਪ ਫੋਲਡਿੰਗ, ਹਰ ਦੋ ਦੋ ਤਿੰਨ ਤਿੰਨ ਜਗ੍ਹਾ ਤੋਂ ਫੋਲਡਿੰਗ ਹਰ ਇੱਕ ਚੀਜ਼।
ਆਈਡਲ ਵਗੈਰਾ ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ,
ਹਾਈਡ੍ਰੋਲਿਕ ਟੈਂਕੀ ਡਬਲ ਹੋ ਗਈ ਵੀਰ।
ਠੀਕ ਹੈ ਜੀ,
ਸਟੀਅਰਿੰਗ ਦੀ ਅੱਡ,
ਠੀਕ ਹੈ ਜੀ,
ਹਾਈ ਲੋ ਦੀ ਆ। ਆ ਵੀ ਜੀ ਸੁੱਚ ਆ ਗਿਆ, ਸੁੱਚ ਆ ਗਿਆ।
ਠੀਕ ਹੈ ਜੀ,
ਆ ਬੈਟਰੀਆਂ ਨੂੰ ਸੇਫਟੀ ਆ ਗਿਆ, ਉਰੇ ਜਿੰਦਾ ਵੀ ਲੱਗ ਸਕਦਾ ਨਿਕਲ ਕੇ ਵੀਰ।
ਠੀਕ ਹੈ ਜੀ। ਹਾਂ, ਜਦੋਂ ਕਿਤੇ ਆਪਾਂ ਬਾਹਰ ਲੈ ਕੇ ਨਾ ਅਦਰ ਸਟੇਟ ਦੇ ਵਿੱਚ ਲੈ ਕੇ ਜਾਣੀ ਹੈਗੀ ਹੈ ਤੇ ਉਦੋਂ ਸੇਫਟੀ।
ਤੇ ਜੀ ਹਾਂ ਜੀ
ਤੇ
ਆ ਤੁਸੀਂ ਇਹਨੂੰ SMS ਲਵਾਉਣਾ ਕੱਲ੍ਹ ਨੂੰ,
ਠੀਕ ਹੈ ਜੀ। ਲਓ ਜੀ,
ਕੋਈ ਕੱਟ ਵੱਢ ਨਹੀਂ ਕਰਾਉਣੀ ਆ, ਹੈਵੀ ਸੀਟ ਲੱਗੀ ਹੋਈ ਆ, ਬਸ ਇਹਦੇ ਨਾਲ ਹੀ ਅਟੈਚ ਹੋ ਜਾਣਾ, ਇਸ ਨਾਲ ਅਟੈਚ ਹੋ ਜਾਣਾ।
ਠੀਕ ਹੈ ਜੀ, ਇਸੇ ਨਾਲ ਅਟੈਚ
LED indicator ਹੋ ਗਏ।
LED light ਆ ਗਈ।
ਆ ਦਿਖਾਓ ਵੀਰ ਜੀ, ਜੈਕ ਸਿਸਟਮ ਦਿਖਾਓ ਕਿੰਨਾ ਹੈਵੀ ਆ ਦੇਖੋ।
ਠੀਕ ਹੈ ਜੀ,
ਆ ਬਕਾਇਦਾ ਇਹ ਹੁੱਕ ਬਣਾ ਕੇ ਲਾਉਣੇ ਆਪਾਂ ਸ਼ੁਰੂ ਤੋਂ, ਹਿੱਸਾ ਤੇ ਟੇਢਾ ਹੈਗਾ ਜਿਵੇਂ ਵੱਟ ਤੇ ਇੱਕ ਟਾਇਰ ਪਹਿਲਾਂ ਚੜ੍ਹਦਾ ਇੱਕ ਮਗਰੋਂ, ਦੇਖੋ ਵੀਰ ਉਧਰੋਂ ਵੀ ਪਿੰਨ ਨਹੀਂ ਸਿੰਗਲ 'ਚ ਵੀ ਕੱਲ੍ਹ ਨੂੰ ਟੁੱਟ ਸਕਦੀ ਆ, ਡਬਲ ਹੁੱਕ 'ਚ ਪਈ ਹੋਈ ਆ ਉਧਰ ਵੀ ਪਿੰਨ।
ਠੀਕ ਹੈ ਜੀ। ਅੱਜ ਜਦੋਂ ਕਦੇ ਉੱਚੀ ਨੀਵੀਂ ਵੱਟ ਦੇ ਉੱਤੇ ਚੜ੍ਹਦੀ ਹੈਗੀ ਆ, ਉਦੋਂ ਦਿੱਕਤ ਵਾਲੀ ਗੱਲ ਵੀ ਗੁੰਜਾਇਸ਼ ਹੀ ਨਹੀਂ ਰਹੇਗੀ ਇਹਦੇ ਵਿੱਚ।
ਸੇਫਟੀ ਦੀਆਂ ਗੱਲਾਂ ਬਹੁਤ ਧਿਆਨ ਰੱਖੀਆਂ ਜਾਂਦੀਆਂ ਨੇ। ਹਾਂ ਨਾ ਨਾ ਕੋਈ, ਹਾਂਜੀ ਹਾਂ।
ਠੀਕ, ਠੀਕ ਹੈ ਜੀ।
ਆਹ ਪੌੜੀ ਫੋਲਡਿੰਗ ਹੋ ਗਈ ਵੀਰ, ਤੇ ਏਅਰ ਟੈਂਕ ਆ ਗਿਆ, ਆਹ ਬਾਂਕ ਲੱਗੀ ਮਿਲ ਗਈ ਵੀਰ ਜੀ।
ਇਹ ਟੈਂਕ ਮਤਲਬ ਹਵਾ।
ਆਹ ਐਲੀਵੇਟਰ ਫੋਲਡਿੰਗ ਆ ਗਏ, ਐਲੀਵੇਟਰ ਫੋਲਡਿੰਗ ਨੇ।
ਠੀਕ ਹੈ ਜੀ,
ਆ ਸਿਰਫ ਆ ਨਟ ਖੋਲੋ ਜੇ ਕਿਤੇ ਪੈਡ ਚੇਂਜ ਕਰਨਾ ਜਾਂ ਸਫਾਈ ਕਰਨੀ ਪੈ ਜਾਂਦੀ ਕਈ ਫਸਲਾਂ 'ਚ।
ਠੀਕ ਹੈ ਜੀ, ਠੀਕ ਹੈ,
ਆਹ ਨੀਚੇ ਫੋਲਡਿੰਗ ਆ ਜਿਹੜਾ ਇੱਧਰਲਾ। ਆ ਜਿਵੇਂ ਸਟੀਅਰਿੰਗ ਪੂਲੀ ਵਗੈਰਾ ਫੋਲਡਿੰਗ ਹੋ ਗਈਆਂ। ਆਹ ਐਟਲ ਚੈੱਕ ਕਰੋ ਵੀ ਜੇ ਬੈਲਟ ਜ਼ਿਆਦਾ ਕੱਸਦੀ, ਇਹ ਨਹੀਂ ਹੈ ਬੈਲਟ ਨੂੰ ਝਟਕਾ ਜਿਹਾ ਪਊਗਾ ਜਾਂ ਛਾਪਟ ਟੁੱਟ ਸਕਦੀ ਹੈ ਜ਼ਿਆਦਾ ਟਾਈਟ ਕਰਨ ਵਾਲਾ।
ਠੀਕ ਹੈ ਜੀ,
ਸਪਰਿੰਗ ਨੇ ਉਹਨਾਂ ਦਮ ਦੇ ਜਾਣਾ ਜਿੰਨੀ ਲੋੜ ਹੈ।
ਠੀਕ ਹੈ। ਸਪਰਿੰਗ ਦੇ ਦਿੱਤਾ ਮਤਲਬ ਐਡਲ।
ਹਾਂ ਜੀ।
ਠੀਕ ਹੈ ਜੀ, ਤੇ
ਆ ਵੀ ਜੀ ਉਰੇ ਸਟਾ ਬੱਕਰਾਂ ਦੀ ਸਫਾਈ ਲਈ ਤੇਲ ਗਰੀਸ ਨੂੰ ਆ ਟਾਕੀਆਂ ਹੋ ਗਈਆਂ।
ਠੀਕ ਹੈ ਜੀ। ਇਹ ਅਲੱਗ ਤੋਂ ਦੇ ਦੀ ਜੀ।
ਹਾਂ ਇਹ ਅਲੱਗ ਤੋਂ ਹੋ ਗਈ ਵੀਰ।
ਠੀਕ ਹੈ ਜੀ।
ਹਾਂਜੀ
ਤੇ ਸਪੇਸ ਵਗੈਰਾ ਉੱਪਰ ਬਈ ਕੈਬਨ ਦੀ, ਮਤਲਬ ਕਿ ਜਿਹੜਾ।
ਆਹ ਸਪੇਸ ਦਿਖਾਉਂਦੇ ਆ ਵੀਰ ਤੁਹਾਨੂੰ।
ਹਾਂਜੀ,
ਆਹ ਦੇਖੋ ਯੂ ਕਿੰਨੇ ਹੈਵੀ ਹੈ ਵੀਰ। ਆਹ 208 ਨੰਬਰ ਦੇ ਬੈਰਿੰਗ ਹੋ ਗਏ ਇਹ।
ਹਾਂਜੀ, ਠੀਕ ਹੈ ਜੀ।
ਆਹ ਬੈੱਡ ਅੱਗੇ ਵਧਿਆ ਹੋਇਆ, ਜੇ ਕੱਲ੍ਹ ਨੂੰ ਆ ਸਟੋਨ ਟ੍ਰਿਪ ਦਾ ਪਟਾ ਕੱਟ ਵੀ ਜਾਂਦਾ ਤਾਂ ਦਾਣੇ ਬਾਹਰ ਨਹੀਂ ਡਿੱਗਣਗੇ, ਬੈੱਡ ਦੇ ਵਿੱਚੇ ਜਾਣਗੇ।
ਕਿਹੜਾ ਬਾਈ ਜੀ ਇਹਦੇ ਵਿੱਚ?
ਅਸ਼ੋਕ ਲੇਲੈਂਡ BS4 133 ਹਾਰਸ ਪਾਵਰ, ਐਸ਼ਰ ਦਾ ਵੀ ਇਹ 'ਚ ਆਪਸ਼ਨ ਹੈਗਾ ਜੀ, ਐਸ਼ਰ ਦਾ ਆਪਸ਼ਨ ਹੈਗਾ ਜੀ।
ਠੀਕ ਹੈ ਜੀ। ਆਇਸ਼ਰ ਦਾ ਵੀ ਆ। ਠੀਕ ਹੈ ਜੀ। ਜੇ ਕਿਸੇ ਨੇ ਆਇਸ਼ਰ ਦਾ ਲੈਣਾ, ਆਇਸ਼ਰ ਦਾ ਵੀ। ਠੀਕ ਹੈ ਜੀ। ਤੇ ਦਾਣਾ ਲਈ ਆਪਾਂ ਕਪੈਸਿਟੀ ਕਿੰਨੀ ਹੈ ਜੀ?
18 ਬੋਰੀਆਂ ਦਾ ਲਗਭਗ।
18 ਬੋਰੀਆਂ ਦਾ ਜੀ। ਠੀਕ ਹੈ ਜੀ। ਲਓ ਜੀ, ਜਾਣਕਾਰੀ ਬਾਈ ਨੇ ਬਹੁਤ ਵਧੀਆ ਦਿੱਤੀ ਤੇ ਵਧੀਆ ਸਪੋਰਟ ਕਰਨੀ ਹੈ ਤੁਸੀਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੁਸੀਂ, ਤੇ ਜਿਹਨੇ ਮਤਲਬ ਮਸ਼ੀਨ ਲੈਣੀ ਹੈਗੀ ਆ ਤੇ ਨਾਭੇ ਕਰੀ ਇਹਨਾਂ ਦੇ ਕੋਲ ਵਿਜ਼ਿਟ ਜ਼ਰੂਰ ਕਰਕੇ ਸਿਮਰਨਾ।
ਆਪਣੀ ਫਰਮ ਹੈਗਾ Gurmukh agro industry, Nrain 999 combine Nabha. ਮੇਰਾ ਮੋਬਾਈਲ ਨੰਬਰ ਹੈ 9417156663, 94171 56663।
ਠੀਕ ਹੈ ਜੀ। ਲਓ ਜੀ, ਬਹੁਤ ਬਹੁਤ ਧੰਨਵਾਦ ਹੈ ਤੇ ਬਾਈਆਂ ਨਾਲ ਹੁਣ ਵੀ ਤਾਲਮੇਲ ਕਰ ਸਕਦੇ ਜੇ ਕਿਸੇ ਨੇ ਬੁੱਕ ਕਰਾਉਣੀ ਹੈ ਮਸ਼ੀਨਾਂ। ਤੇ ਧੰਨਵਾਦ ਬਾਈ ਜੀ ਤੁਹਾਡਾ ਬਹੁਤ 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 ਜੀ, ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵਧੀਆ ਜਾਣਕਾਰੀ ਦਿੱਤੀ।
ਓਕੇ ਵੀਰੇ ਜੀ। ਜੀ।
ਠੀਕ ਹੈ।